ਮੇਰੀ ਇੱਕ ਗੱਲ ਨਾਲ ਤੁਸੀਂ ਸਹਿਮਤ ਹੋਵੋਗੇ ਕਿ ਜੋ ਔਰਤ ਹੈ, ਜੋ ਕੁੜੀਆਂ ਨੇ, ਉਹਨਾਂ ਨੂੰ ਜੰਮਣ ਦੇ ਲਈ ਮਾਂ-ਬਾਪ ਕਿਉਂ ਡਰਦੇ ਨੇ? ਉਹ ਇਸ ਲਈ ਨਹੀਂ ਡਰਦੇ ਕਿ ਇਹ ਸਾਡੇ ਤੇ ਬੋਝ ਹੋਣਗੀਆਂ, ਇਸ ਲਈ ਨਹੀਂ ਡਰਦੇ ਕਿ ਇਹਨਾਂ ਨੂੰ ਦਾਜ ਦਹੇਜ ਦੇਣਾ ਪਵੇਗਾ। ਮਾਂ-ਬਾਪ ਕੁੜੀਆਂ ਜੰਮਣ ਤੋਂ ਮੇਰੇ ਖਿਆਲ 'ਚ ਇਸ ਲਈ ਡਰਦੇ ਨੇ ਕਿ ਜੋ ਕੁੜੀਆਂ ਨੇ, ਔਰਤ ਹੈ, ਭਾਵੇਂ ਉਹ ਕਿਸੇ ਵੀ ਉਮਰ ਦੀ ਹੈ, ਉਹ ਕਿਤੇ ਵੀ ਸੁਰੱਖਿਅਤ ਨਹੀਂ। ਭਾਵੇਂ ਉਹ ਕਿਸੇ ਨੌਕਰੀ ਤੇ ਲੱਗੀ ਹੋਵੇ, ਭਾਵੇਂ ਉਹ ਘਰ ਵਿੱਚ ਹੋਵੇ, ਭਾਵੇਂ ਉਹ ਕਿਤੇ ਪੜ੍ਹਦੀ ਹੋਵੇ, ਭਾਵੇਂ ਉਹ ਕਿਸੇ ਬੜੇ ਚੰਗੇ ਸਥਾਨ ਤੇ ਹੋਵੇ, ਫਿਰ ਵੀ ਔਰਤਾਂ ਸੁਰੱਖਿਅਤ ਨਹੀਂ। ਇੱਥੋਂ ਤੱਕ ਕਿ ਔਰਤਾਂ ਤਾਂ ਕਬਰ ਦੇ ਵਿੱਚ ਵੀ ਸੁਰੱਖਿਅਤ ਨਹੀਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਔਰਤਾਂ ਤਾਂ ਸੱਚ ਵਿੱਚ ਹੀ ਕਿਤੇ ਵੀ ਦੁਨੀਆ ਦੇ ਹਿੱਸੇ ਦੇ ਵਿੱਚ ਸੁਰੱਖਿਅਤ ਨਹੀਂ, ਕਿਉਂਕਿ ਔਰਤ ਤਾਂ ਕਬਰ ਦੇ ਵਿੱਚ ਵੀ ਸੁਰੱਖਿਅਤ ਨਹੀਂ। ਔਰਤ ਦੇ ਨਾਲ ਤਾਂ ਕਬਰ ਦੇ ਵਿੱਚ ਵੀ ਦਰਿੰਦਗੀ ਹੋ ਸਕਦੀ ਹੈ, ਮਾੜਾ ਕੁਕਰਮ ਹੋ ਸਕਦਾ ਹੈ। ਅੱਜ ਦੀ ਜੋ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਖੰਡਵਾ ਜ਼ਿਲ੍ਹਾ, ਇੱਥੋਂ ਦੇ ਇੱਕ ਇਲਾਕੇ ਦੇ ਵਿੱਚ ਗੱਲ ਹੈ ਉੱਨੀ ਮਈ ਦੋ ਹਜ਼ਾਰ ਪੱਚੀ ਦੀ। ਕਬਰਾਂ ਦੇ ਵਿੱਚੋਂ ਛੇ ਕਬਰਾਂ ਪੱਟੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਹੁਣ ਚਾਰੇ ਪਾਸੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਹ ਕਬਰਾਂ ਕਿਸ ਨੇ ਪੱਟ ਦਿੱਤੀਆਂ, ਕਿਉਂ ਪੱਟ ਦਿੱਤੀਆਂ। ਇਹ ਕਬਰਾਂ ਦੇ ਵਿੱਚ ਔਰਤਾਂ ਸੀ ਅਤੇ ਔਰਤਾਂ ਦੀਆਂ ਜਦੋਂ ਲਾਸ਼ਾਂ ਦੇਖੀਆਂ ਗਈਆਂ ਤਾਂ ਉਹਨਾਂ ਦੇ ਵਾਲ ਕੱਟੇ ਹੋਏ ਸੀ ਅਤੇ ਉਹਨਾਂ ਦੇ ਨਾਲ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਨਾਲ ਦਰਿੰਦਗੀ ਵੀ ਕੀਤੀ ਗਈ ਸੀ ਲਾਸ਼ਾਂ ਦੇ ਨਾਲ। ਇਹ ਗੱਲ ਸੁਣ ਕੇ ਹਰ ਇੱਕ ਬੰਦਾ ਹੈਰਾਨ ਸੀ ਕਿ ਐਦਾਂ ਕੌਣ ਕਰ ਸਕਦਾ, ਕਿਉਂ ਕਰ ਸਕਦਾ। ਇਹ ਜੋ ਹੋਇਆ ਸੀ ਅਮਾਵਸਿਆ ਦੀ ਰਾਤ ਨੂੰ ਹੋਇਆ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਹਿੰਦੂ ਧਰਮ ਦੇ ਬੰਦੇ ਨੇ ਜਾਂ ਹਿੰਦੂ ਮਤ ਦੇ ਬੰਦੇ ਨੇ, ਹਿੰਦੂ ਸੋਚ ਵਾਲੀ ਬੰਦੇ ਨੇ ਇਹ ਕੁਛ ਕੀਤਾ ਹੋਵੇ, ਕਿਉਂਕਿ ਅਮਾਵਸਿਆ ਨੂੰ ਜ਼ਿਆਦਾ ਹਿੰਦੂ ਮੰਨਦੇ ਨੇ। ਤਾਂ ਹੁਣ ਇਸ ਗੱਲ ਬਾਰੇ ਪਤਾ ਨਹੀਂ ਲੱਗਦਾ ਕਿ ਆਖਰ ਇਹ ਦਰਿੰਦਗੀ, ਇਹ ਮਾੜਾ ਕਰਮ ਕਿਸ ਨੇ ਕੀਤਾ। ਤਾਂ ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ, ਕਬਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਾ ਦਿੱਤੇ ਜਾਂਦੇ ਨੇ ਤੇ ਹੁਣ ਸਮਾਂ ਲੰਘਦਾ ਹੈ। ਇਹ ਗੱਲ ਹੁੰਦੀ ਆ ਉੱਨੀ ਮਈ ਦੋ ਹਜ਼ਾਰ ਪੱਚੀ ਦੀ। ਉਸ ਤੋਂ ਬਾਅਦ ਆ ਜਾਂਦਾ ਹੈ ਇੱਕੀ ਸਤੰਬਰ ਦੋ ਹਜ਼ਾਰ ਪੱਚੀ। ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਫੁਟੇਜ ਕੈਦ ਹੁੰਦੀ ਹੈ। ਉਸ ਵਿੱਚ ਇੱਕ ਬੰਦਾ ਨਗਨ ਹਾਲਤ ਦੇ ਵਿੱਚ ਸੀ। ਉਹ ਕਬਰ ਦੇ ਵਿੱਚੋਂ ਔਰਤ ਦੀ ਲਾਸ਼ ਕੱਢਦਾ ਹੈ ਤੇ ਉਸ ਦੇ ਵਾਲ ਕੱਢਦਾ ਹੈ, ਉਸ ਦੇ ਨਾਲ ਦਰਿੰਦਗੀ ਕਰਦਾ ਹੈ। ਇਹ ਸਭ ਕੁਝ ਨਜ਼ਰ ਆ ਰਿਹਾ ਸੀ। ਹੁਣ ਜਦੋਂ ਇਹ ਔਰਤ ਦੀ ਲਾਸ਼ ਕੱਢ ਕੇ ਉਹ ਇਹ ਸਭ ਕੁਝ ਕਰਦਾ ਤਾਂ ਦੂਸਰੇ ਦਿਨ ਪਤਾ ਲੱਗਦਾ ਹੈ ਕਿ ਕਬਰਾਂ ਦੇ ਵਿੱਚੋਂ ਅੱਜ ਫੇਰ ਦੋ ਕਬਰਾਂ ਪੱਟੀਆਂ ਹੋਈਆਂ, ਜਿਨ੍ਹਾਂ ਵਿੱਚ ਇੱਕ ਔਰਤ ਦੀ ਕਬਰ ਹੈ, ਉਸ ਦੇ ਵਾਲ ਵੀ ਕੱਟੇ ਹੋਏ ਨੇ ਤੇ ਉਸ ਦੇ ਨਾਲ ਕੁਝ ਗਲਤ ਵੀ ਹੋਇਆ ਲੱਗਦਾ। ਹੁਣ ਇਹ ਸੀਸੀਟੀਵੀ ਫੁਟੇਜ ਪੁਲਿਸ ਦੇਖਦੀ ਹੈ, ਕਿਉਂਕਿ ਇਹ ਸਾਰੇ ਮਾਮਲੇ ਤੋਂ ਜਾਣੂ ਪੁਲਿਸ ਨੂੰ ਕਰਵਾਇਆ ਜਾਂਦਾ ਹੈ। ਪੁਲਿਸ ਇਹ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਫੁਟੇਜ ਦੇ ਵਿੱਚ ਬੰਦਾ ਹੈ, ਇਹ ਬੰਦਾ ਤਾਂ ਅਯੂਬ ਹੈ, ਜੋ ਕਿ ਮੁੰਦਵਾੜਾ ਦਾ ਰਹਿਣ ਵਾਲਾ। ਹੁਣ ਪੁਲਿਸ ਇਸ ਬੰਦੇ ਦੀ ਤਲਾਸ਼ ਕਰਦੀ ਹੈ, ਕਿਉਂਕਿ ਇਹ ਬੰਦਾ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ। ਇਸ ਉੱਪਰ ਤੇਰਾਂ ਕੇਸ ਦਰਜ ਸੀ। ਇਸ ਤੇ ਦੋ ਵਿਆਹ ਹੋਏ ਸੀ। ਦੋ ਹਜ਼ਾਰ ਨੌਂ ਦੇ ਵਿੱਚ ਇਸ ਨੇ ਆਪਣੀ ਪਹਿਲੀ ਪਤਨੀ ਨੂੰ ਅੱਗ ਲਗਾ ਕੇ ਮਾਰ ਦਿੱਤਾ ਸੀ ਤੇ ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਨੇ ਆਪਣੀ ਦੂਸਰੀ ਪਤਨੀ ਨੂੰ ਪਾਣੀ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਸੀ। ਜਾਣੀ ਇਹ ਬੰਦਾ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਇੱਕ ਦਰਿੰਦਾ ਬੰਦਾ ਸੀ। ਤੇ ਜੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਨੇ ਆਪਣੀ ਪਤਨੀ ਦਾ ਕਤਲ ਕੀਤਾ ਸੀ, ਉਸ ਕਰਕੇ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਅਤੇ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਇਹ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ, ਸਜ਼ਾ ਕੱਟ ਕੇ ਰਿਹਾ ਹੁੰਦਾ ਤੇ ਇਹ ਉਸ ਤੋਂ ਤਕਰੀਬਨ ਤਿੰਨ ਚਾਰ ਦਿਨਾਂ ਬਾਅਦ ਹੀ ਇਸ ਘਟਨਾ ਨੂੰ ਅੰਜਾਮ ਦਿੰਦਾ ਹੈ। ਹੁਣ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਇਹ ਸਭ ਕੁਝ ਕਿਉਂ ਕਰ ਰਿਹਾ ਸੀ? ਤਾਂ ਇਸ ਨੇ ਦੱਸਿਆ ਕਿ ਮੈਂ ਅਮਾਵਸਿਆ ਦੀ ਰਾਤ ਚੁਣਦਾ ਸੀ ਤਾਂ ਜੋ ਕਿਸੇ ਵੀ ਮੁਸਲਮਾਨ ਭਰਾ ਦਾ ਇਸ ਗੱਲ ਤੇ ਧਿਆਨ ਨਾ ਜਾਵੇ ਕਿ ਇਹ ਕਿਸੇ ਮੁਸਲਮਾਨ ਨੇ ਕੀਤਾ, ਸਭ ਨੂੰ ਇਹ ਲੱਗੇ ਕਿ ਇਹ ਤਾਂ ਕਿਸੇ ਹਿੰਦੂ ਬੰਦੇ ਨੇ ਕੀਤਾ, ਕਿਉਂਕਿ ਅਮਾਵਸਿਆ ਦੀ ਰਾਤ ਨੂੰ ਹਿੰਦੂ ਜ਼ਿਆਦਾ ਮੰਨਦੇ ਨੇ। ਤੇ ਇਸ ਨੇ ਦੱਸਿਆ ਕਿ ਮੈਂ ਜਦੋਂ ਜੇਲ੍ਹ ਦੇ ਵਿੱਚ ਸੀ ਤਾਂ ਉੱਥੇ ਮੈਂ ਤੰਤਰ ਮੰਤਰ ਸਿੱਖੇ ਤੇ ਮੈਨੂੰ ਇੱਕ ਬੰਦੇ ਨੇ ਕਿਹਾ ਕਿ ਜੇ ਤੂੰ ਕਬਰਾਂ ਦੇ ਵਿੱਚੋਂ ਔਰਤਾਂ ਦੀਆਂ ਲਾਸ਼ਾਂ ਕੱਢ ਕੇ ਉਹਨਾਂ ਦੇ ਵਾਲ ਕੱਟੇਗਾ ਤਾਂ ਤੈਨੂੰ ਜ਼ਿਆਦਾ ਸ਼ਕਤੀ ਮਿਲੂਗੀ। ਇਸ ਕਾਰਨ ਇਹ ਕਬਰ ਦੇ ਵਿੱਚੋਂ ਲਾਸ਼ ਕੱਢਦਾ ਸੀ ਤੇ ਇਹ ਵੀ ਦੱਸਿਆ ਜਾਂਦਾ ਕਿ ਇਹ ਉਹ ਉਸ ਲਾਸ਼ ਦੇ ਨਾਲ ਦਰਿੰਦਗੀ ਕਰਦਾ ਸੀ, ਉਸ ਦੇ ਵਾਲ ਕੱਟਦਾ ਸੀ।
ਜਦੋਂ ਫਿਰ ਪਰਿਵਾਰ ਵਾਲੇ ਦੱਸਦੇ ਆ ਕਿ ਇਸ ਨੇ ਲਾਸ਼ ਦੇ ਨਾਲ ਛੇੜਛਾੜ ਕੀਤੀ ਆ, ਉਸ ਦੇ ਨਾਲ ਦਰਿੰਦਗੀ ਕੀਤੀ ਆ, ਤਾਂ ਹੁਣ ਪਤਾ ਇਸ ਗੱਲ ਤੋਂ ਲੱਗਣਾ ਸੀ ਕਿ ਉਸ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾਂਦਾ, ਪਰ ਪਰਿਵਾਰ ਵਾਲੇ ਕਹਿੰਦੇ ਆ ਕਿ ਅਸੀਂ ਲਾਸ਼ ਦਾ ਪੋਸਟਮਾਰਟਮ ਨਹੀਂ ਕਰਵਾਵਾਂਗੇ। ਇਹ ਗੱਲ ਇੱਥੇ ਹੀ ਬੰਦ ਹੋ ਜਾਂਦੀ ਆ, ਪਰ ਪੁਲਿਸ ਵੱਲੋਂ ਇਸ ਉੱਪਰ ਕੇਸ ਦਰਜ ਕੀਤੇ ਜਾਂਦੇ ਨੇ। ਪਹਿਲਾਂ ਵੀ ਇਸ ਉੱਪਰ ਤੇਰਾਂ ਮਾਮਲੇ ਦਰਜ ਨੇ ਤੇ ਉਹ ਸਾਰੇ ਮਾਮਲਿਆਂ ਦੇ ਵਿੱਚ ਇਸ ਨੂੰ ਫੇਰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਇਸ ਅਜੂਬ ਨੂੰ, ਜਿਸ ਦੀ ਉਮਰ ਲਗਭਗ ਪੰਜਾਹ ਸਾਲ ਹੈ, ਇਸ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਦਰਿੰਦਾ ਬੰਦਾ ਕਬਰਾਂ ਦੇ ਵਿੱਚ ਜੋ ਔਰਤਾਂ ਦੀਆਂ ਲਾਸ਼ਾਂ ਸੀ ਉਹਨਾਂ ਦੇ ਨਾਲ ਹੀ ਦਰਿੰਦਗੀ ਕਰ ਰਿਹਾ ਸੀ ਤੇ ਉਹਨਾਂ ਦੇ ਵਾਲ ਕੱਟ ਰਿਹਾ ਸੀ, ਕਿਉਂਕਿ ਉਸ ਨੂੰ ਜੇਲ੍ਹ ਦੇ ਵਿੱਚੋਂ ਕਿਸੇ ਨੇ ਇਹ ਗੱਲ ਕਹੀ ਸੀ ਕਿ ਕਬਰਾਂ ਦੇ ਵਿੱਚੋਂ ਔਰਤ ਦੀ ਲਾਸ਼ ਕੱਢ ਕੇ ਉਸ ਦੇ ਵਾਲ ਕੱਟੇਗਾ ਤਾਂ ਤੈਨੂੰ ਉਸ ਨਾਲ ਸ਼ਕਤੀ ਮਿਲੂਗੀ, ਤੂੰ ਜ਼ਿਆਦਾ ਤਾਕਤਵਰ ਹੋ ਜਾਏਗਾ, ਜੋ ਉਸ ਦੇ ਦੱਸਣ ਅਨੁਸਾਰ ਪਤਾ ਲੱਗਿਆ। ਪਰ ਇਸ ਵਿੱਚ ਅਸਲ ਸੱਚਾਈ ਕੀ ਹੈ ਉਹ ਤਾਂ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।